ਅੰਮ੍ਰਿਤਸਰ ਲੋਕ ਸਭਾ ਚੋਣਾਂ ਨੂੰ ਲੈ ਕੇ ਹਰੇਕ ਪਾਰਟੀ ਦੇ ਉਮੀਦਵਾਰ ਆਪਣੇ ਚੋਣ ਪ੍ਰਚਾਰ ਵਿੱਚ ਲੱਗੇ ਹੋਏ ਹਨ। ਉੱਥੇ ਹੀ ਅੱਜ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਾਂਗਰਸ ਪਾਰਟੀ ਦੇ ਲੋਕ ਸਭਾ ਤੋਂ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਦੇ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਹੈ। ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਇੰਨੀ ਗਰਮੀ ਦੇ ਵਿੱਚ ਲੋਕ ਤਰਾਹੀ ਤਰਾਹੀ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਜੇਕਰ ਪਾਣੀ ਪੀਣ ਵਾਲਾ ਮਿਲ ਰਿਹਾ ਹੈ ਤਾਂ ਉਹ ਸੀਵਰੇਜ ਨਾਲ ਗੰਦਾ ਪਾਣੀ ਆ ਰਿਹਾ ਹੈ, ਜਿਸ ਨਾਲ ਲੋਕ ਬਿਮਾਰ ਹੋ ਰਹੇ ਹਨ, ਪਰ ਪੰਜਾਬ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ। ਇਸ ਮੌਕੇ ਵਾਰਡ ਨੰਬਰ ਇੱਕ ਤੋਂ ਗੌਰਵ ਅਰੋੜਾ ਅਤੇ ਵਾਰਡ ਨੰਬਰ ਇਕਿਆਸੀ ਤੋਂ ਸਤੀਸ਼ ਕੁਮਾਰ ਬੱਲੂ ਨੇ ਕਿਹਾ ਕਿ ਸਰਕਾਰ ਬਣੀ ਨੂੰ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪਰ ਅਜੇ ਤੱਕ ਸਰਕਾਰ ਨੇ ਕੌਂਸਲਰਾਂ ਦੀ ਚੋਣ ਨਹੀਂ ਕਰਵਾਈ ਅਤੇ ਅੰਮ੍ਰਿਤਸਰ ਦੀ ਸਾਫ਼ ਸਫਾਈ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਫੇਲ੍ਹ ਸਾਬਤ ਹੋਈ ਹੈ। ਸਮੁੱਚੇ ਸ਼ਹਿਰ ਦੇ ਵਿੱਚ ਅੰਮ੍ਰਿਤਸਰ ਦੀ ਸਾਫ਼ ਸਫਾਈ ਦਾ ਬੁਰਾ ਹਾਲ ਹੈ। ਹਰ ਗਲੀ ਅਤੇ ਮੁਹੱਲੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ, ਸੀਵਰੇਜ ਜਾਮ ਹੈ। ਉਹਨਾਂ ਨੇ ਕਿਹਾ ਕਿ ਚੋਣਾਂ ਤੋਂ ਬਾਅਦ ਮਸਲੇ ਹੱਲ ਨਾ ਹੋਣ ਤੱਕ ਉਹ ਲਗਾਤਾਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ।
ਮੰਗ ਨਹੀਂ ਹੈਗਾ ਜਿਹੜੀਆਂ ਇਹ ਸਰਕਾਰ ਸਿਰਫ ਬੀਬੀਆਂ ਰਲਾ ਕੇ ਆਪਣੀ ਹਵਾ ਕਰਦੀ ਹੈ। ਇਹਨਾਂ ਲੋਕਾਂ ਨੇ ਤੁਹਾਡੇ ਕੋਲ ਆਉਣਾ ਵੋਟਾਂ, ਇਹਨਾਂ ਕੋਲ ਜਵਾਬ ਤੇ ਲਓ ਕਿ ਘੱਟੋ ਘੱਟ ਤੁਸੀਂ ਭਗੌੜੇ ਕਿਉਂ ਜੇ ਇਲੈਕਸ਼ਨਾਂ ਤੋਂ? ਅੱਜ ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਕਰ ਰਹੇ ਤੇ ਕੀ ਦੋਸ਼ੀ ਹੈ?
ਸੁਥਰਾ ਹੋਵੇ, ਪਾਰਕਾਂ ਸਾਫ਼ ਸੁਥਰੀਆਂ ਹੋਣ। ਪਰ ਜਦੋਂ ਦੀ ਇਹ ਸਰਕਾਰ ਬਣੀ ਆ, ਇਹ ਲੇਡੀਜ਼ ਬੀਬੀ ਆਈ ਆ ਅੱਜ ਆਪਣਾ ਦੁੱਖ ਦੱਸਣ ਇਸ ਕਾਂਗਰਸ ਪਾਰਟੀ ਦੇ ਨੇਤਰਤਵ ਵਿੱਚ। ਜਦੋਂ ਦੀ ਇਹ ਸਰਕਾਰ ਆਈ ਆ, ਇਹਨਾਂ ਨੇ ਕੀ ਹਾਲਾਤ ਬਿਮਾਰ ਹੋ ਰਹੇ ਆ। ਪਿੱਛੇ ਵੀ ਚਿਕਨਗੁਨੀਆ ਸਾਡੇ ਛੇਹਰਟੇ ਤੋਂ, ਵੈਸਟ ਕੌਂਸਟੀਚੁਐਂਸੀ ਤੋਂ ਚੱਲਦੇ ਪੰਜਾਬ ਤੋਂ ਦੂਜੇ ਰਾਜਾਂ ਵਿੱਚ ਫੈਲਿਆ। ਸੋ ਆਪਾਂ ਹੋਰ ਕੁਛ ਨਹੀਂ।
ਨਗਰ ਵਸਾਇਆ ਸੀ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਦੁਰਗਿਆਣਾ ਮੰਦਿਰ, ਬਾਬਾ ਬਾਲਮੀਕ ਮੰਦਿਰ, ਰਾਮ ਤੀਰਥ, ਹੋਰ ਵੀ ਇੱਥੇ ਪਵਿੱਤਰ ਮੰਦਿਰ ਨੇ। ਇਹ ਗੁਰੂ ਨਗਰੀ ਦਾ ਤੇ ਇਹ ਜਦੋਂ ਦੀ ਸਰਕਾਰ ਬਣੀ, ਅੱਜ ਸਵਾ ਦੋ ਸਾਲ ਹੋ ਚੱਲੇ ਨੇ, ਜਦੋਂ ਦੀ ਸਰਕਾਰ ਬਣੀ ਹੈ ਇਹਨਾਂ ਨੇ ਤੇ ਘਰ ਘਰ ਦਾ ਹੀ ਬੇੜਾ ਗਰਕ ਕਰਕੇ ਰੱਖ ਦਿੱਤਾ ਆ। ਸੀਵਰੇਜ ਦਾ ਗੰਦਾ ਪਾਣੀ ਜੋ ਪਾਣੀ ਦੇ ਨਾਲ ਮਿਕਸ ਹੋ ਗਏ, ਉਹੀਓ ਸਾਡੇ ਬੱਚੇ ਪੀਂਦੇ ਪਏ ਨੇ, ਉਹੀਓ ਇਹੀ ਪੀਂਦੇ ਪਏ ਨੇ, ਜਿਹਦੇ ਨਾਲ ਸਾਲ ਡੇਢ ਸਾਲ ਦੋ ਸਾਲ ਪਹਿਲੇ ਚਿਕਨਗੁਨੀਆ ਦੀ ਪ੍ਰੋਬਲਮ ਵੈਸਟ ਦੇ ਵਿੱਚ ਇੰਨੀ ਆਈ ਸੀ, ਜਿਹੜੇ ਮਾਨਯੋਗ ਸਾਡੇ ਗੁਰਜੀਤ ਸਿੰਘ ਜੀ ਔਜਲਾ ਨੇ ਸੰਸਦ ਦੇ ਵਿੱਚ ਇਹ ਬੜਾ ਵੱਡਾ ਮੁੱਦਾ ਚੁੱਕਿਆ ਸੀ। ਅੱਜ ਵੀ ਉਹੀਓ ਪਾਣੀ ਪੀਣ ਨੂੰ ਤਿਆਰ ਆ। ਆਹ ਦੇਖੋ ਜੀ, ਮੈਂ ਨਾਲ ਹੀ ਇਹ ਫੋਟੋਆਂ ਲੈ ਕੇ ਆਈਆਂ ਆਂਦੀਆਂ ਆ, ਜਿਹੜਾ ਮੈਂ ਕਿ ਪੰਜ ਸੱਤ ਦਿਨ ਹੋਏ ਆ, ਮਹੀਨਾ ਪੰਦਰਾਂ ਕੋ ਵੀਹ ਦਿਨ ਹੋਏ ਆ, ਮੈਂ ਕੁਲਦੀਪ ਜੇਈ ਆ ਉਹਨੂੰ ਫੋਨ ਕੀਤਾ। ਫੋਨ ਜਦੋਂ ਕਰੀਦਾ ਵਾ ਪਹਿਲਾਂ ਤੇ ਪੰਜ ਪੰਜ ਦਸ ਦਸ ਦਿਨ ਦਸ ਦਸ ਵਾਰੀ ਤੇ ਫੋਨ ਅਟੈਂਡ ਹੀ ਨਹੀਂ ਕਰਦੇ। ਜੇ ਇਹ ਫੋਨ ਅਟੈਂਡ ਕਰਦੇ ਨੇ, ਕਦੀ ਕਿਸੇ ਨੂੰ ਚੁਕਾ ਦਿੰਦੇ ਨੇ, ਕਦੀ ਕਿਸੇ ਨੂੰ ਚੁਕਾ ਦਿੰਦੇ ਨੇ। ਇਹਨਾਂ ਕੁਲਦੀਪ ਅਫਸਰ ਦਾ ਤੇ ਇੰਨਾ ਮਾੜਾ ਹਾਲ ਆ। ਉਸ ਤੋਂ ਬਾਅਦ ਇਹ ਕਹਿੰਦਾ ਸੁਰਿੰਦਰ ਨੂੰ ਫੋਨ ਕਰੋ, ਸੁਰਿੰਦਰ ਦਾ ਵੀ ਇੰਨਾ ਮਾੜਾ ਹਾਲ ਆ, ਹਰ ਕਿਸੇ ਨੂੰ ਮਿੱਠੀਆਂ ਗੋਲੀਆਂ ਦੇਈ ਜਾਂਦਾ ਆ। ਨਾ ਵੈਸਟ ਦਾ ਤੇ ਐਡਾ ਮਾੜਾ ਹਾਲ ਆ, ਵੈਸਟ ਨੂੰ ਤੇ ਨਾ ਇਹਨਾਂ ਨੇ ਕੰਗਾਲ ਕਰਕੇ ਰੱਖ ਦਿੱਤਾ ਆ।
ਹੁਣ ਕੀ ਅੱਜ ਇਹਨਾਂ ਨੂੰ ਅਲਟੀਮੇਟਮ ਕੀ ਦਿੱਤਾ ਗਿਆ?
ਅਲਟੀਮੇਟਮ ਇਹੀ ਦਿੱਤਾ ਗਿਆ ਜੀ, ਅੱਜ ਸਮੁੱਚੀ ਕਾਂਗਰਸ ਟੀਮ ਵੱਲੋਂ ਧਰਨਾ ਲਾਇਆ ਗਿਆ ਕਾਰਪੋਰੇਸ਼ਨ ਦੇ ਵਿੱਚ।
ਜਿਹੜੀ ਇਹ ਕਾਂਗਰਸ ਜਿਹੜੀ ਇਹ ਕਾਂਗਰਸ ਨੇ ਧਰਨਾ ਲਾਇਆ, ਸਮੁੱਚੀ ਕਾਂਗਰਸ ਟੀਮ ਵੱਲੋਂ ਧਰਨਾ ਲਾਇਆ ਗਿਆ ਆ। ਜਿਹੜੀ ਕਾਰਪੋਰੇਸ਼ਨ ਹੈ, ਕਾਂਗਰਸ ਕੰਗਾਲ ਹੋ ਚੁੱਕੀ ਆ। ਜਿਹੜੀ ਇਹ ਕਾਰਪੋਰੇਸ਼ਨ ਆ, ਇਹ ਕੰਗਾਲ ਹੋ ਚੁੱਕੀ ਹੋਈ ਆ। ਜਿਹੜੀ ਇਹ ਸਰਕਾਰ ਆ, ਸਰਕਾਰ ਵੀ ਕੰਗਾਲ ਹੋ ਚੁੱਕੀ ਆ। ਇਸ ਕਰਕੇ ਇਹਨਾਂ ਨੂੰ ਅਸੀਂ ਸੁੱਤਿਆਂ ਨੂੰ ਜਗਾਉਣ ਆਏ ਆ ਕਿ ਜਾਗ ਪਓ, ਤੁਹਾਡੇ ਦੋ ਸਾਲ ਰਹਿ ਗਏ, ਨਹੀਂ ਤੇ ਤੁਹਾਡੇ ਪੂਰੇ ਵਾਜੇ ਵਜਾਵਾਂਗੇ।
ਦੋ ਸਵਾ ਦੋ ਸਾਲ ਤੋਂ ਜਦੋਂ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਉਦੋਂ ਦਾ ਹੀ ਸੀਵਰੇਜ ਵਾਟਰ ਸਪਲਾਈ ਜਿਹੜਾ ਗੰਦਾ ਪਾਣੀ ਆ ਰਿਹਾ ਵਾ, ਉਹਦਾ ਕਾਰਨ ਆ ਦੋ ਹਜ਼ਾਰ ਬਾਈ ਚ ਜਦੋਂ ਸਰਕਾਰ ਬਣੀ ਸੀ, ਇੱਥੋਂ ਦੇ ਸਾਡੇ ਜਿਹੜੇ ਮੇਅਰ ਸੀ ਉਹ ਕੌਂਸਲਰਾਂ ਦੀ ਖਰੀਦੋ ਫਰੋਖਤ ਕਰਦੇ ਰਹੇ ਆ। ਡੀਸਿਲਟਿੰਗ ਜਿਹੜੀ ਆ ਗਾਰਾ ਸਾਡੀ ਆਪਾਂ ਹਰ ਸਾਲ ਕਢਾਉਂਦੇ ਸੀ, ਉਹ ਨਹੀਂ ਕਢਾਈ ਆ। ਇੱਕ ਸਾਲ ਬਾਅਦ ਜਦੋਂ ਦੋ ਹਜ਼ਾਰ ਤੇਈ ਵਿੱਚ ਜਿਹੜੀ ਚੀਜ਼ ਵਿੱਚ ਆਪਾਂ ਪੰਜ ਕਿਲੋ ਚੀਜ਼ ਪੈਂਦੀ ਆ, ਉਹਦੇ ਵਿੱਚ ਜੇ ਦਸ ਕਿਲੋ ਬਾਰਾਂ ਕਿਲੋ ਪਾਵਾਂਗੇ ਤੇ ਉਹ ਜੰਮਣੀ ਆ। ਉਹ ਸੀਵਰੇਜ ਸਾਡੇ ਚੌਕ ਹੋ ਗਏ ਆ। ਉਹਦਾ ਖਮਿਆਜਾ ਇਹ ਹੋਇਆ ਵਾ ਕਿ ਜਿਹੜੀ ਆ ਵਾਟਰ ਸਪਲਾਈ ਦੀਆਂ ਜਿਹੜੀਆਂ ਲਾਈਨਾਂ ਵਾ, ਉਹਨਾਂ ਦੇ ਮਿਕਸ ਹੋ ਕੇ ਪਾਣੀ ਆ ਰਿਹਾ ਵਾ। ਬਾਰ-ਬਾਰ ਕੰਪਲੇਂਟਾਂ ਕਰਨ ਦੇ ਬਾਵਜੂਦ ਇਹ ਸਾਡਾ ਕਿਸੇ ਨੇ ਸਾਡੀ ਬਾਤ ਨਹੀਂ ਸੁਣੀ। ਉਹ ਅੱਜ ਇਸ ਤੋਂ ਪਹਿਲਾਂ ਵੀ ਅਸੀਂ ਚਾਰ ਪੰਜ ਧਰਨੇ ਸਾਡੇ ਚੌਂਕ ਵਿੱਚ ਦੇ ਚੁੱਕੇ। ਸਤਾਈ ਜੂਨ ਤੋਂ ਲਗਾਤਾਰ ਅਸੀਂ ਧਰਨੇ ਦੇ ਰਹੇ ਹਾਂ, ਮੈਮੋਰੰਡਮ ਦੇ ਰਹੇ ਹਾਂ, ਡੀਸੀ ਸਾਹਿਬ ਤੱਕ, ਕਮਿਸ਼ਨਰ ਸਾਹਿਬ, ਸਾਰਿਆਂ ਨੂੰ ਅਸੀਂ ਮਿਲੇ ਹਾਂ, ਪਰ ਇਹ ਨੇ ਕੋਈ ਗੱਲਬਾਤ ਨਹੀਂ ਸੁਣਦੇ। ਮੈਂ ਇਹ ਸਮਝਦਾ ਵਾਂ ਕਿ ਇਹਨਾਂ ਦੇ ਜਿਹੜੇ ਜ਼ਮੀਰ ਨਹੀਂ, ਇਹਨਾਂ ਦੀ ਆਤਮਾ ਵੀ ਮਰ ਚੁੱਕੀ ਆ। ਅੱਜ ਅਸੀਂ ਇਹਨਾਂ ਦੇ ਜ਼ਮੀਰ ਜਗਾਉਣ ਆਏ ਆ, ਇਹਨਾਂ ਦੀ ਆਤਮਾ ਜਗਾਉਣ ਆਏ ਆ। ਸਾਡਾ ਫੰਡਾਮੈਂਟਲ ਰਾਈਟ ਬਣਦਾ ਵਾ ਸਾਫ ਸੁਥਰਾ ਪਾਣੀ ਸਾਨੂੰ ਮਿਲੇ, ਸੀਵਰੇਜ ਸਾਫ਼ ਮਿਲਣ। ਸੀਵਰੇਜ ਓਵਰਫਲੋ ਹੋਏ ਪਏ ਆ, ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ ਆ, ਡੋਰ ਕਲੈਕਸ਼ਨ ਨਹੀਂ ਹੋ ਰਹੀ ਆ। ਇਹ ਸਾਰੀਆਂ ਮੰਗਾਂ ਵਾਸਤੇ, ਇਹ ਸਾਰੇ ਮੁੱਦਿਆਂ ਵਾਸਤੇ ਅਸੀਂ ਸਾਰੇ ਲੋਕ ਕਾਰਪੋਰੇਸ਼ਨ ਇਕੱਠੇ ਹੋਏ।
ਅਗਲਾ ਅਗਲਾ ਸਟੈਪ ਕੀ ਉਹਦਾ ਜੀ?
ਅਗਲਾ ਸਟੈਪ ਅਸਾਂ ਦਸ ਦਿਨ ਜਿਹੜੇ ਆ ਸਾਡੇ ਇਲੈਕਸ਼ਨ ਦੇ, ਇਸ ਤੋਂ ਬਾਅਦ ਅਸੀਂ ਹੋਰ ਬਾਕੀ ਸਾਰੇ ਕੰਮ ਛੱਡ ਕੇ ਪਹਿਲਾਂ ਜਿਹੜੇ ਲੋਕਾਂ ਦੀ ਆ ਮੁੱਖ ਸਮੱਸਿਆ ਹੈਗੀ ਆ ਵਾ, ਇਹਨਾਂ ਵਾਸਤੇ ਆਪਾਂ ਲਗਾਤਾਰ ਧਰਨੇ ਦੇਵਾਂਗੇ ਜਦੋਂ ਤੱਕ ਇਹਨਾਂ ਦੇ ਮਸਲੇ ਹੱਲ ਨਹੀਂ ਹੁੰਦੇ।
ਚ ਸਾਰੇ ਲੋਕ ਜਾ ਰਹੇ ਨੇ, ਥਾਂ ਥਾਂ ਤੇ ਸੀਵਰੇਜ ਬੰਦ ਨੇ, ਕੂੜੇ ਦੇ ਢੇਰ ਲੱਗੇ ਆ, ਸ਼ਹਿਰ 'ਚ ਗੰਦਗੀ ਫੈਲੀ ਹੈ, ਲਾਈਟ ਆ ਨਹੀਂ ਰਹੀ, ਲੋਕ ਤਰਾਸ ਤਰਾਸ ਕਰ ਰਹੇ ਨੇ। ਸਾਡਾ ਮਕਸਦ ਅੱਜ ਲੋਕਾਂ ਨੂੰ ਅਵੇਅਰ ਕਰਨਾ ਕਿ ਇਹ ਲੋਕ ਤੁਹਾਡੇ ਕੋਲ ਆਉਣੇ ਵੋਟਾਂ ਮੰਗਣ, ਇਹਨਾਂ ਤੋਂ ਸਵਾਲ ਤੇ ਪੁੱਛੋ ਵੀ ਅਨਐਲਾਨੀ ਹੋਈ ਐਮਰਜੈਂਸੀ ਲੱਗੀ ਹੈ, ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਹੋਈ, ਹਾਊਸ ਹੈ ਨਹੀਂਗਾ, ਲੋਕ ਕਿੱਧਰ ਜਾਣ? ਪਵਿੱਤਰ ਸ਼ਹਿਰ ਹੈ, ਡੇਢ ਲੱਖ ਯਾਤਰੀ ਬਾਹਰੋਂ ਆਉਣ ਡਿਆ। ਸਾਡੇ ਯਾਤਰੀ ਦੇ ਜਿਹੜਾ ਮਾੜਾ ਮੈਸੇਜ ਲੈ ਕੇ ਜਾਊਗਾ, ਉਹ ਬਾਹਰ ਕੀ ਮੈਸੇਜ ਦਊਗਾ? ਮੈਂ ਚਾਰ ਮਹੀਨੇ ਪਹਿਲਾਂ ਇਹਨਾਂ ਨੂੰ ਇਹ ਨੁਕਤਾ ਦਿੱਤਾ ਸੀ, ਹੁਣ ਵੀ ਮੇਲ ਕਰਤਾ ਕਮਿਸ਼ਨਰ ਨੂੰ ਵੀ ਮੈਂ ਸਾਡੀ ਮੰਗ ਉਹੀ ਆ ਜਿਹੜੀ ਵੀ ਸੋਲਾਂ ਨੁਕਤੇ ਸੀ ਵੀ ਸ਼ਹਿਰ ਦੇ ਵਿੱਚ ਗੰਦਗੀ ਦਾ ਬਹੁਤ ਬੁਰਾ ਹਾਲ ਆ, ਤੁਹਾਨੂੰ ਤੇ ਤਵੱਜੋ ਦੇਣ। ਦੋ ਸਾਲ ਹੋ ਗਏ ਆ, ਕੂੜੇ ਦੇ ਡੰਪ ਦੇ ਉੱਤੇ ਅੱਗ ਲੱਗੀ ਹੈ ਅਜੇ ਤੱਕ ਦੋ ਸਾਲ। ਐਨ ਓ ਸੀ ਸਭ ਤੋਂ ਵੱਡਾ ਮੁੱਦਾ ਜਿਹੜਾ ਜਿਹੜਾ ਐਨ ਓ ਸੀ ਬੰਦ ਕੀਤੀ ਹੈ ਸ਼ਹਿਰ ਦੇ ਵਿੱਚ, ਉਹਦਾ ਸਭ ਤੋਂ ਵੱਡਾ ਮੁੱਦਾ ਆ। ਸੋ ਇਹ ਸਰਕਾਰ ਜਿਹੜੀ ਹੈ ਇਸ਼ਤਿਹਾਰਾਂ ਦੀ ਸਰਕਾਰ ਆ ਤੇ ਇਹਨਾਂ ਨੂੰ ਇਸ਼ਤਿਹਾਰਾਂ 'ਚ ਹੀ ਰਹਿਣ ਦਿਓ ਕਿਰਪਾ ਕਰਕੇ। ਜਿਹੜੇ ਜ਼ਮੀਨ ਤੇ ਜੁੜੇ ਲੋਕ ਨੇ, ਅੱਜ ਕੌਂਸਲਰ ਸਾਡੇ ਸੇਵਾ ਕਰ ਰਹੇ ਵਿਚਾਰੇ, ਕੋਈ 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 ਚੁਣਿਆ ਹੋਇਆ ਨਹੀਂਗਾ, ਕਿਉਂਕਿ ਇਹਨਾਂ ਨੇ ਚੋਣਾਂ ਹੀ ਖੋਹ ਲਈਆਂ। ਨਾ ਕੌਂਸਲਰ, ਨਾ ਸਰਪੰਚ, ਨਾ ਬਲਾਕ ਸੰਮਤੀ ਮੈਂਬਰ, ਨਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ। ਤੇ ਜਦੋਂ ਚੁਣੀਆਂ ਹੋਈਆਂ, ਅਸੀਂ ਅਸੀਂ ਤਾਂ ਕਹਿ ਰਹੇ ਮੋਦੀ ਡਿਕਟੇਟਰ ਹੈ, ਇਹ ਦੂਜੇ ਡਿਕਟੇਟਰ ਨੇ।
ਉਹ ਉਹ ਵੀ ਉਹਨੇ ਵੀ ਇਹੋ ਕਰਨਾ ਜਦੋਂ ਪਾਵਰ 'ਚ ਆ ਗਿਆ। ਬਾਨਵੇਂ ਬਾਨਵੇਂ ਇਹਨਾਂ ਲਏ ਆ, ਇਹਨਾਂ ਦੇ ਪਰਵਾਹ ਹੀ ਕੋਈ ਨਹੀਂ, ਇਲੈਕਸ਼ਨ ਕਰਾਓ ਨਾ ਕਰਾਓ। ਉਹ ਵੀ ਕਹਿੰਦਾ ਮੈਨੂੰ ਇੰਨੀਆਂ ਕੁ ਦੇ ਦਿਓ ਚਾਰ ਸੌ, ਤੇ ਨਾ ਇਲੈਕਸ਼ਨ ਉਹਨੇ ਕਰਾਉਣੀ ਆ ਨਾ ਇਹ ਕਰਾਉਣ ਦਿੰਦੇ ਆ। ਅੱਜ ਸ਼ਹਿਰ ਦਾ ਜੋ ਹਾਲ ਹੋ ਗਿਆ, ਜਦੋਂ ਦੇਸ਼ ਦੇ ਵਿੱਚ ਕੋਈ ਇਲੈਕਸ਼ਨ ਨਾ ਹੋਵੇ, ਚੁਣਿਆ ਤੰਤਰ ਐਕਟਿਵ ਨਾ ਹੋਵੇ, ਤੇ ਇਹੋ ਹਾਲ ਹੋਣੇ ਜੋ ਸਾਡੇ ਅੱਜ ਅੰਮ੍ਰਿਤਸਰ ਦਾ ਹੋਇਆ।
ਪੰਜਾਬ ਦੇ ਇਤਿਹਾਸ 'ਚ ਪਹਿਲਾਂ ਇਸ ਤਰ੍ਹਾਂ ਕਦੇ ਹੋਇਆ ਕਿ ਇਲੈਕਸ਼ਨ ਇਸ ਤਰ੍ਹਾਂ ਟਲ
ਕਦੀ ਨਹੀਂ ਹੋਇਆ ਜੀ, ਅਜੇ ਤੱਕ ਨਹੀਂ ਹੋਇਆ ਕਦੀ। ਇਲੈਕਸ਼ਨ ਟਾਈਮ ਨਾਲ ਹੁੰਦੀ ਆ, ਇਲੈਕਸ਼ਨ ਹਾਰ ਜਿੱਤ ਦੇਖੋ ਲੋਕਾਂ ਦਾ ਕੰਮ ਹੈ। ਇਹ ਡਰਦੇ ਨੇ ਕਿਉਂਕਿ ਜਦੋਂ ਨਾ ਲੋਕ ਸਭਾ ਹਾਰ ਗਏ ਸੰਗਰੂਰ ਵਾਲੀ, ਉਸ ਤੋਂ ਬਾਅਦ ਇਹਨਾਂ ਹਿੰਮਤ ਹੀ ਨਹੀਂ ਕੀਤੀ ਇਲੈਕਸ਼ਨ ਕਰਾਉਣ ਦੀ। ਤੇ ਜੇ ਤੁਸੀਂ ਰਾਜਨੀਤੀ 'ਚ ਡਿਕਟੇਟਰਸ਼ਿਪ ਹੀ ਲੈ ਕੇ ਆਉਣੀ ਆ ਤੇ ਫਿਰ ਰਾਜਨੀਤੀ ਤੋਂ ਲਾਂਭੇ ਹੋ, ਫਿਰ ਵੋਟਾਂ ਕਾਹਦੀਆਂ ਤੁਹਾਨੂੰ ਲੋਕ ਪਾਉਣ? ਸੋ ਇਹ ਮੇਰੀ ਲੋਕਾਂ ਨੂੰ ਇੱਕੋ ਹੀ ਬੇਨਤੀ ਤੁਹਾਡੇ ਰਾਹੀਂ ਕਿ ਲੋਕ ਕਿਰਪਾ ਕਰਕੇ ਆਇਆਂ ਨੂੰ ਸਵਾਲ ਜ਼ਰੂਰ ਪੁੱਛੋ ਵੀ ਇਲੈਕਸ਼ਨਾਂ ਕਿਉਂ ਨਹੀਂ ਹੋਈਆਂ, ਅੱਜ ਸ਼ਹਿਰ 'ਚ ਕਾਰਪੋਰੇਸ਼ਨ ਦਾ ਇੰਨਾ ਮਾੜਾ ਹਾਲ ਕਿਉਂ ਆ? ਕਿਉਂਕਿ ਇਹਨਾਂ ਦੇ ਸਬਜੈਕਟ ਨੇ, ਇਹ ਲੋਕ ਕੋਈ ਭੱਜ ਨਹੀਂ ਸਕਦੇ ਇਹਨਾਂ ਤੋਂ। ਜੋ ਸਾਫ਼ ਸੁਥਰਾ ਪਾਣੀ ਦੇਣਾ, ਗੰਦੇ ਨਾਲੇ ਸਾਫ਼ ਕਰਨਾ, ਡੰਪ ਨੂੰ ਸਾਫ਼ ਕਰਨਾ, ਇਹ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ। ਕਾਰਪੋਰੇਸ਼ਨ ਭਗੌੜੀ ਇਹਨਾਂ ਚੀਜ਼ਾਂ ਦੇ ਉੱਤੋਂ।
ਹਾਂਜੀ ਆਂਟੀ, ਕੀ ਸਮੱਸਿਆ ਆ ਰਹੀ ਹੈ?
ਹਾਂਜੀ, ਸਮੱਸਿਆ ਸਾਡੀ ਸੀਵਰ ਦੀ ਹੈ ਜੀ। ਸੀਵਰ ਸਾਡੇ ਬਹੁਤ ਭਰੇ ਹੋਏ ਨੇ। ਅਸੀਂ ਹਰ ਵੇਲੇ ਹਰ ਕਿਸੇ ਕੋਲ ਗਏ ਆ, ਸਾਡੀ ਕਿਸੇ ਨੇ ਸਮੱਸਿਆ ਨਹੀਂ ਸੁਣੀ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ ਹੈਗੀ। ਇਸ ਟਾਈਮ ਤੇ ਵੀ ਗੰਦਾ ਪਾਣੀ ਇੰਨਾ ਕੁ ਆ ਰਿਹਾ ਨਾ, ਇੰਨਾ ਗੰਦਾ ਪਾਣੀ ਆ ਰਿਹਾ, ਸੀਵਰ ਭਰੇ ਹੋਏ ਆ। ਅਸੀਂ ਕੀ ਕਰ ਸਕਦੇ ਹਾਂ? ਸਾਡੀ ਸੁਣਾਈ ਨਹੀਂ ਕੋਈ ਕਰ ਰਿਹਾ।
ਕੀ ਕੀ ਮੰਗ ਕੀ ਤੁਹਾਡੀ?
ਸੁਣਾ ਮੰਗ ਸਾਡੀ ਇਹ ਕਿ ਸਾਡੇ ਸੀਵਰ ਸਾਫ਼ ਕੀਤੇ ਜਾਣ, ਸਾਡੇ ਪਾਣੀ ਸਾਫ਼ ਕੀਤੇ ਜਾਣ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਬਸ।
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਤੁਹਾਨੂੰ?
ਮੁਸ਼ਕਲਾਂ ਦੇ ਇਹ ਤਾਂ ਹੋ ਗਿਆ ਸਾਨੂੰ ਤੇ ਪੰਜ ਛੇ ਮਹੀਨੇ ਹੋ ਗਏ। ਬਹੁਤ ਬਹੁਤ ਗੰਦਾ ਪਾਣੀ ਆ ਰਿਹਾ, ਸੀਵਰ ਭਰੇ ਪਏ, ਇੰਨੀ ਬੋ, ਇੰਨਾ ਕੀੜਾ ਚੱਲਦਾ ਪਿਆ, ਕੁਛ ਕਹਿਣ ਦੀ ਗੱਲ।
ਗੰਦਾ ਪਾਣੀ ਆ ਰਿਹਾ? ਠੀਕ।